ਚਵਰ ਸਤਰ ਤਖਤਾਂ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪ ਸਾਰੇ ਗੁਰਮੁਖ ਮਾਈ ਭਾਈ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲ ਬਣਾ ਰਹੇ ਹਾਂ, ਵਡਭਾਗੇ ਹਾਂ। ਆਓ ਅੱਜ ਦੇ ਪਾਵਨ ਪਵਿੱਤਰ ਜੋ ਸਤਿਗੁਰਾਂ ਨੇ ਹੁਕਮ ਬਖਸ਼ ਕੀਤੇ ਹੈ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਅੰਮ੍ਰਿਤ ਦੇ ਸੋਮੇ ਧੰਨ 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 ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਅੰਮ੍ਰਿਤ ਵੇਲੇ ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਰਗਾਹੀ ਪਾਵਨ ਪਵਿੱਤਰ ਹੁਕਮ ਜੋ ਆਪਾਂ ਸਰਵਣ ਕੀਤੇ ਹੈ, ਆਓ ਇਹਨਾਂ ਪਾਵਨ ਪਵਿੱਤਰ ਅੰਮ੍ਰਿਤ ਬਚਨਾਂ ਦੀ ਅੱਖਰੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਸਾਂਝੀ ਕਰੀਏ। ਅੱਜ ਦਾ ਸਤਿਗੁਰਾਂ ਦਾ ਉਪਦੇਸ਼ ਸਾਰੇ ਗੁਰਮੁਖ ਮਾਈ ਭਾਈ ਆਓ ਆਪਣੋ ਮਨ ਬੱਤੀ ਨੂੰ ਇਕਾਗਰ ਬਣਾਉਂਦਿਆਂ ਹੋਇਆਂ ਇੱਕ ਵਾਰੀ ਰਸਨਾ ਸਫਲ ਬਣਾਓ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹਲਾ ਪੰਜਵਾਂ ਰਾਗ ਧਨਾਸਰੀ ਹੈ। ਪੰਜਵੇਂ ਗੁਰੂਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਇਹ ਅੰਮ੍ਰਿਤ ਵਚਨ ਨੇ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 675 ਤੇ ਸੁਭਾਈਮਾਨ ਹਨ। ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਪਾਤਸ਼ਾਹ ਮਹਾਰਾਜ ਜੀ ਨੂੰ ਕੇਂਦਰੀ ਭਾਵ ਰੱਖਿਆ ਗਿਆ। ਉਹ ਰਹਾਉ ਵਾਲੀਆਂ ਲਾਈਨਾਂ ਦੇ ਵਿੱਚ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ ਨੇ। ਸਾਧੂ ਸੰਗ ਭਜੋ ਗੋਪਾਲ। ਸਾਧੂ ਸੰਗ, ਸਾਧੂ ਸੰਗ ਤੋਂ ਭਾਵ ਹੈ ਗੁਰੂ ਦੀ ਸੰਗਤ। ਗੁਰੂ ਦੀ ਸੰਗਤ ਵਿੱਚ ਰਹਿ ਕੇ ਭਜੋ ਗੋਪਾਲ, ਗੋਪਾਲ ਧਰਤੀ ਦਾ ਪਾਲਣਹਾਰਾ, ਸਾਰੀ ਸ੍ਰਿਸ਼ਟੀ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ। ਗੁਰੂ ਦੀ ਸੰਗਤ ਵਿੱਚ ਪਰਮਾਤਮਾ ਦਾ ਨਾਮ ਜਪਿਆ ਕਰ। ਭਜੋ ਗੋਪਾਲ, ਉਸ ਪਰਮਾਤਮਾ ਦਾ, ਵਾਹਿਗੁਰੂ ਦਾ, ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਜਿਸ ਪਰਮਾਤਮਾ ਨੇ ਸਾਰੀ ਇਹ ਰਚਨਾ ਆਪਣੇ ਆਪ ਤੋਂ ਆਪੇ ਨੇ ਆਪ ਸਾਜਿਓ। ਇਹ ਸਾਰਾ ਖੇਲ ਜਿਹੜਾ ਸ੍ਰਿਸ਼ਟੀ ਦਾ ਰਚਿਆ ਪਰਮਾਤਮਾ ਨੇ, ਵਾਹਿਗੁਰੂ ਨੇ ਆਪਣੇ ਆਪ ਤੋਂ ਹੀ ਇੱਕ ਤੋਂ ਅਨੇਕਾਂ ਰੂਪ ਦੇ ਵਿੱਚ ਆਪ ਹੀ ਉਹ ਪਰਮਾਤਮਾ ਆਪਣਾ ਖੇਲ ਆਪ ਹੀ ਰਚ ਕੇ ਆਪ ਹੀ ਵੇਖ ਰਿਹਾ, ਆਪਣੀ ਮਾਇਆ ਆਪ ਪਸਾਰੀ। ਇਹ ਮਾਇਆ ਦਾ ਖੇਲ ਰਚਾ ਦਿੱਤਾ ਪਰਮਾਤਮਾ ਨੇ।
ਇਹ ਦੁਨੀਆ ਸਾਜੀ ਹੈ, ਤਰਲੋਕੀ ਬਣਾ ਦਿੱਤੀ ਹੈ। ਸੱਚੇ ਪਾਤਸ਼ਾਹ ਨੇ ਇਹ ਸਾਰਾ ਖੇਲ ਬਣਾ ਕੇ, ਮਾਇਆ ਦਾ ਖੇਲ ਬਣਾ ਕੇ ਆਪ ਹੀ ਸਭ ਖੇਲ ਵੇਖ ਰਿਹਾ ਹੈਗਾ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ। ਨਾਨਾ ਤੋਂ ਭਾਵ ਅਨੇਕਾਂ ਰੂਪ ਆਪ ਹੀ ਮਹਾਰਾਜ ਸਾਰੇ ਜੀਵਾਂ ਨੂੰ ਪੈਦਾ ਕਰਕੇ ਸਾਰਿਆਂ ਦੇ ਵਿੱਚ ਵਸ ਰਿਹਾ ਤੇ ਸਾਰਿਆਂ ਨਾਲ ਅਲੇਪ ਵੀ ਹੈ। ਸਰਬ ਨਿਵਾਸੀ ਸਦਾ ਅਲੇਪਾ, ਸਾਰਿਆਂ ਦੇ ਵਿੱਚ ਨਿਵਾਸ ਕਰਦਾ ਗਾ ਤੇ ਸਾਰਿਆਂ ਨਾਲੋਂ ਨਿਰਲੇਪ ਵੀ ਰਹਿੰਦਾ ਗਾ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ, ਤੇਰੇ ਨਾਲ ਰਹਿੰਦਾ ਗਾ। ਉਹ ਇੱਕ ਸ਼ਕਤੀ ਹੈ ਵਾਹਿਗੁਰੂ, ਕੋਈ ਵਿਅਕਤੀ ਨਹੀਂ, ਸ਼ਕਤੀ ਹੈ, ਉਹ ਸਾਰਿਆਂ ਦੇ ਨਾਲ ਰਹਿ ਰਿਹਾ ਹੈ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਈ ਉਸ ਵਾਹਿਗੁਰੂ ਦਾ, ਉਸ ਪਰਿਪੂਰਨ ਪਰਮਾਤਮਾ ਦਾ ਗੁਰੂ ਦੀ ਸੰਗਤ ਵਿੱਚ ਪਹੁੰਚ ਕੇ ਨਾਮ ਜਪਿਆ ਕਰ। ਆਨ ਸੰਜਮ ਕਿਸਨਾ ਸੂਝੈ, ਇਹ ਯਤਨ ਕਾਟ ਕਲ ਕਾਲ ਰਹਾਉ। ਇਹਨਾਂ ਯਤਨਾਂ ਨਾਲ ਹੀ ਸੰਸਾਰ ਦੇ ਝਮੇਲਿਆਂ ਦੀ ਫਾਹੀ ਕੱਟ। ਯਤਨ ਕਾਟ ਕਲ ਕਾਲ, ਸਾਡੇ ਤੇ ਕਿੰਨੀਆਂ ਜ਼ਿੰਮੇਵਾਰੀਆਂ, ਕਿੰਨੇ ਭਾਰ, ਕਿੰਨਾ ਅਸੀਂ ਹਰ ਰੋਜ਼ ਭਾਰੇ ਭਾਰੇ ਜੇ ਮਹਿਸੂਸ ਕਰਦੇ ਹਾਂ। ਕਿਉਂ? ਅਸੀਂ ਬਹੁਤ ਇੱਕ ਪਰਿਵਾਰ ਸਮਾਜ ਦੇ ਬਹੁਤ ਬੋਝ ਦੇ ਹੇਠਾਂ ਆਏ ਪਏ ਹਾਂ, ਜ਼ਿੰਮੇਵਾਰੀਆਂ ਦੇ, ਆਹ ਵੀ ਕਰਨਾ, ਆਹ ਵੀ ਕਰਨਾ, ਕਿੰਨਾ ਮਨ ਤੇ ਭਾਰ ਆ। ਇਸ ਮਨ ਨੂੰ ਹਲਕਾ ਕਰਨ ਵਾਸਤੇ, ਹੌਲਾ ਕਰਨ ਵਾਸਤੇ, ਇਸ ਮਨ ਨੂੰ ਇਹ ਬੰਧਨਾਂ ਤੋਂ ਸੁਤੰਤਰ ਕਰਨ ਵਾਸਤੇ, ਆਜ਼ਾਦ ਕਰਾਉਣ ਵਾਸਤੇ, ਇਹਨਾਂ ਝਮੇਲਿਆਂ ਤੋਂ ਅਸੀਂ ਬਚਣ ਵਾਸਤੇ ਕੇਵਲ ਤੇ ਕੇਵਲ ਵਾਹਿਗੁਰੂ ਦਾ ਨਾਮ ਸਾਰੇ ਝਮੇਲਿਆਂ ਦੀਆਂ ਫਾਹੀਆਂ ਕੱਟ ਦਿੰਦਾ। ਗੁਰੂ ਜੀ ਕਹਿੰਦੇ ਨੇ ਆਨ ਸੰਜਮ, ਹੋਰ ਕੋਈ ਯਤਨ ਨਹੀਂ, ਹੋਰ ਕੋਈ ਵੀ ਯਤਨ ਸਾਨੂੰ ਇਹ ਸਾਡੇ ਮਨ ਨੂੰ ਫਰੀ ਨਹੀਂ ਕਰ ਸਕਦਾ। ਸਾਡੇ ਮਨ ਦੇ ਉੱਤੇ ਜਿੰਨਾ ਬੋਝ ਬਣਿਆ ਹੋਇਆ ਹੈ, ਘਰ ਦਾ, ਪਰਿਵਾਰ ਦਾ, ਜ਼ਿੰਮੇਵਾਰੀਆਂ, ਆਹ ਕਰਨਾ, ਉਹ ਕਰਨਾ, ਕਿਉਂ ਹੋਇਆ, ਕਿਵੇਂ ਹੋਊ, ਬੜਾ ਸਾਡੇ ਸਿਰ ਤੇ ਭਾਰ ਰੱਖੇ ਹੈ। ਪਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਜਿਹੜੇ ਨਾਮ ਬਾਣੀ ਨਾਲ ਜੁੜੇ ਨੇ, ਉਸ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਗੁਰੂ ਜੀ ਨੇ ਇਸ ਗੱਲ ਨੂੰ ਪੱਕਾ ਕਰ ਦਿੱਤਾ, ਆਨ ਸੰਜਮ ਕਿਸ ਨਾ ਸੁਝੇ, ਹੋਰ ਯਤਨ ਕੋਈ ਨਹੀਂ ਕਿ ਸਾਡੇ ਮਨ ਨੂੰ ਕੋਈ ਫਰੀ ਕਰ ਦੇਵੇਗਾ, ਸਾਡਾ ਮਨ ਕੋਈ ਸ਼ਾਂਤੀ ਵਿੱਚ ਆ ਜਾਵੇਗਾ। ਇਹ ਯਤਨ ਕਾਟ ਕਲ ਕਾਰ, ਇੱਕੋ ਹੀ ਯਤਨ ਹੈ ਭਾਈ, ਗੁਰੂ ਦੀ ਸੰਗਤ ਵਿੱਚ ਆ ਕੇ ਰੱਬ ਦਾ ਨਾਮ ਜਪਿਆ ਕਰ, ਸੰਗਤ ਵਿੱਚ ਆਇਆ ਕਰ, ਸੰਗਤ ਵਿੱਚ ਆ ਕੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਿਆ ਕਰ, ਉਸ ਵਾਹਿਗੁਰੂ ਦੀ ਸਿਫਤ ਸਲਾਹ ਸੁਣਿਆ ਕਰ। ਐਵੇਂ ਘਰਾਂ ਦੇ ਵਿੱਚ ਬੈਠੇ ਹੀ ਜੀ ਬਸ ਐਵੇਂ ਘੋਲ ਹੀ ਜੀ, ਜਾਗਦਾ ਤਾਂ ਮੈਂ ਹੁੰਨਾ ਗਾ ਪਰ ਆ ਨਹੀਂ ਹੁੰਦਾ ਹੈਗਾ। ਕਰਮਾਂ ਤੋਂ ਬਿਨਾਂ, ਭਾਗਾਂ ਤੋਂ ਬਿਨਾਂ ਸ਼ਾਇਦ ਸੰਗਤ ਵੀ ਨਹੀਂ ਮਿਲਦੀ। ਭਾਗਾਂ ਵਾਲੇ ਨੇ ਜਿਹੜੇ ਹਰ ਰੋਜ਼ ਨਿਤਨੇਮ ਗੁਰੂ ਦੀ ਸੰਗਤ ਵਿੱਚ ਜੁੜ ਕੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਨਾਲ ਜੁੜਦੇ ਨੇ, ਬਹੁਤ ਵੱਡੇ ਭਾਗਾਂ ਵਾਲੇ ਨੇ। ਐਵੇਂ ਮਨ ਦੇ ਵਿੱਚ ਘੋਲ ਜੀ ਕਰੀ ਜਾਣਾ ਜੀ, ਮੈਂ ਇੱਕ ਸੰਗਰਾਂਦ ਨੂੰ ਹੀ ਆਉਂਦਾ ਜੀ, ਮੈਂ ਤਾਂ ਜੀ ਐਤਵਾਰ ਨੂੰ ਹੀ ਆਉਂਦਾ, ਜੇ ਮੈਂ ਆਪੋ ਆਪਣੇ ਖਿਆਲ ਨੇ ਅੰਮ੍ਰਿਤ ਵੇਲੇ ਇੱਕ ਵਾਰੀ ਤੇ ਜ਼ਰੂਰ ਗੁਰੂ ਮਹਾਰਾਜ ਦੇ ਦਰਸ਼ਨ ਕਰਿਆ ਕਰੀਏ।
ਗੁਰੂ ਦੇ ਦਰਸ਼ਨਾਂ ਦੇ ਵਿੱਚ ਬਹੁਤ ਵੱਡੀਆਂ ਬਖਸ਼ਿਸ਼ਾਂ ਨੇ, ਰਹਿਮਤਾਂ ਨੇ, ਖੁਸ਼ੀਆਂ ਨੇ, ਲੋਕ ਪਰਲੋਕ ਦਾ ਸੁੱਖ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਿੱਡੀ ਸਾਡੀ ਕਿਰਪਾ ਕਰ ਰਹੇ ਨੇ, ਭਲਿਆ ਸੰਗਤ ਵਿੱਚ ਆਇਆ ਕਰ, ਉਸ ਵਾਹਿਗੁਰੂ ਦਾ ਸਿਫਤ ਸਲਾਹ ਕਰਿਆ ਕਰ, ਇਹ ਤੇਰੇ ਮਨ ਦੀ ਸਾਰਾ ਬੋਝ ਲਹਿ ਜਾਵੇਗਾ। ਜਿਹੜਾ ਐਵੇਂ ਤੂੰ ਭਾਰਾ ਭਾਰਾ ਜੇ ਮਹਿਸੂਸ ਕਰਦਾ ਨਾ, ਬੜਾ ਬੋਝ ਚੁੱਕੀ ਫਿਰਦਾਗਾ, ਬੜੀ ਜ਼ਿੰਮੇਵਾਰੀਆਂ ਨੇ, ਤੈਨੂੰ ਸ਼ਾਂਤੀ ਨਹੀਂ, ਮਨ ਤੇਰਾ ਬੜਾ ਚਿੰਤਾ ਦੇ ਵਿੱਚ, ਬੜਾ ਤੈਨੂੰ ਫਿਕਰਾਂ ਦੇ ਵਿੱਚ ਡੁੱਬਿਆ ਪਿਆ, ਸਾਰਾ ਭਾਰ ਲਹਿ ਜਾਵੇਗਾ। ਸੰਗਤ 'ਚ ਬੈਠ ਕੇ ਉਸ ਰੱਬ ਨੂੰ ਯਾਦ ਕਰਿਆ ਕਰ, ਤੇਰਾ ਮਨ ਹੌਲਾ ਹੋ ਜਾਵੇਗਾ। ਅੱਗੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਨੇ, ਫਿਰ ਜਿਹੜੇ ਗੁਰੂ ਦੀ ਸੰਗਤ ਨਾਲ ਜੁੜ ਕੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਦੇ ਨੇ, ਉਸ ਮਾਲਕ ਦਾ ਨਾਮ ਜਪਦੇ ਨੇ, ਤੇ ਸਤਿਗੁਰੂ ਦੀ ਰਹਿਮਤਾਂ ਕੀ ਕਿਰਪਾ ਕਰਦੇ ਨੇ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਦੀਨਾਂ ਦੇ ਦੁੱਖ ਦੂਰ ਕਰਨ ਵਾਲਾ, ਉਹ ਗਰੀਬਾਂ ਦੀ ਲਾਜ ਰੱਖਣ ਵਾਲਾ, ਉਹ ਸਰਨ ਪਿਆਂ ਦੀ ਬਾਂਹ ਫੜਨ ਵਾਲਾ ਪਰਮਾਤਮਾ, ਅਨਾਥਾਂ ਦੇ ਦੁੱਖ ਦੂਰ ਕਰਨ ਵਾਲਾ, ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ, ਪਿਆਰਿਆਂ ਦੀ ਲਾਜ ਰੱਖ। ਇਹ ਆਪਾਂ ਸੁਣਿਆ ਹੋਵੇਗਾ ਪੁਰਾਤਨ ਸਮੇਂ ਦੇ ਵਿੱਚ, ਕਈ ਪੁਰਸ਼ਾਂ ਨੂੰ ਯਾਦ ਵੀ ਹੋਵੇਗਾ, ਬੀਰਬਲ ਤੇ ਅਕਬਰ। ਅਕਬਰ ਬਾਦਸ਼ਾਹ ਸੀ ਤੇ ਬੀਰਬਲ ਉਹਦਾ ਵਜ਼ੀਰ ਸੀ, ਦੋਨਾਂ ਦੀ ਮਿੱਤਰਤਾ ਹੈ ਤੇ ਰਾਜਾ ਵਜ਼ੀਰ ਸੀ, ਰਾਜਾ ਤੇ ਵਜ਼ੀਰ ਸੀ ਦੋਨੇ ਹੀ, ਪਰ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਮਿੱਤਰਤਾ ਸੀ, ਇੱਕ ਭਾਈਆਂ ਵਾਂਗ ਐ ਰਹਿੰਦੇ ਜੀ, ਹੈ ਤੇ ਰਾਜਾ ਵਜ਼ੀਰ ਸੀ। ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਪਰਮਾਤਮਾ ਆਪਣੇ ਪਿਆਰਿਆਂ ਦੀ ਲਾਜ ਰੱਖਦਾ। ਇੱਕ ਵਾਰੀ ਅਕਬਰ ਬਾਦਸ਼ਾਹ ਕਹਿਣ ਲੱਗਾ ਬੀਰਬਲ ਨੂੰ, ਬੀਰਬਲ ਕਹਿਣ ਲੱਗਾ ਵੀ ਮੈਂ ਸੁਣਿਆ ਪਰਮਾਤਮਾ ਵੀ ਆਪਣੇ ਪਿਆਰਿਆਂ ਦੀ, ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ ਲਾਜ ਰੱਖਦਾ ਗਾ। ਜਿਵੇਂ ਪ੍ਰਹਿਲਾਦ ਜਨ ਦੀ ਲਾਜ ਰੱਖੀ ਸੀ, ਹਰਨਾਕਸ਼ ਦੇ ਘਰ ਪੈਦਾ ਹੋ ਗਿਆ ਸੀ। ਬਾਕੀ ਜਿੰਨੇ ਵੀ ਆਪਣੇ ਕੋਲੇ ਭਗਤ ਬੈਠੇ ਨੇ, ਇਹਨਾਂ ਨੇ ਵਿਸ਼ਵਾਸ ਕਰਕੇ, ਭਰੋਸਾ ਕਰਕੇ ਰੱਬ ਦੇ ਨਾਲ ਇੰਨਾ ਪ੍ਰੀਤ ਕੀਤੀ, ਪਰਮਾਤਮਾ ਨੇ ਉਹਨਾਂ ਦੀ ਇੱਜ਼ਤ ਰੱਖੀ। ਦੁਨੀਆ ਨੇ ਉਹਨਾਂ ਨੂੰ ਬੜਾ ਨੀਵਾਂ ਦਿਖਾਉਣਾ, ਉਹਨਾਂ ਦੀ ਬੇਇੱਜ਼ਤੀ ਕਰਨੀ, ਬੜਾ ਕੁਝ ਕਰਿਆ, ਪਰ ਪਰਮਾਤਮਾ ਆਪਣੇ ਪਿਆਰਿਆਂ ਦੇ ਜੁਗਾਂ ਜੁਗੰਤਰਾਂ ਤੋਂ ਲਾਜ ਰੱਖਦਾ, ਨਾਮ ਦੀ ਲਾਜ ਰੱਖਦਾ। ਅਕਬਰ ਬਾਦਸ਼ਾਹ ਕਹਿਣ ਲੱਗਾ ਬੀਰਬਲ ਨੂੰ, ਕਹਿੰਦਾ ਵੀ ਮੈਂ ਸੁਣਿਆ ਵੀ ਪਰਮਾਤਮਾ ਆਪਣੇ ਪਿਆਰਿਆਂ ਦੀ, ਆਪਣੇ ਭਗਤਾਂ ਦੀ ਲਾਜ ਰੱਖਦਾ ਗਾ, ਵੀ ਜਦੋਂ ਭਗਤ ਯਾਦ ਕਰਦੇ ਨੇ ਉਸੇ ਟਾਈਮ ਹੀ ਪਹੁੰਚ ਜਾਂਦਾ। ਹੁਣ ਬੀਰਬਲ ਬੜਾ ਸਿਆਣਾ ਸੀ, ਵਜ਼ੀਰ ਸੀ, ਕਹਿਣ ਲੱਗਾ ਵੀ ਤੁਹਾਨੂੰ ਹੁਣ ਐਸੇ ਟਾਈਮ ਨਹੀਂ ਮੈਂ ਜਵਾਬ ਦੇਣਾ, ਕੋਈ ਸਮਾਂ ਆਵੇਗਾ ਤੁਹਾਨੂੰ ਪ੍ਰੈਕਟੀਕਲ ਕਰਕੇ, ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲੇ ਤੇ ਮਰਦਾਨੇ ਨੂੰ ਨਾਲ ਲੈ ਕੇ ਪ੍ਰੈਕਟੀਕਲ ਕਰਕੇ ਇੱਕ ਸਾਹਮਣੇ ਗੱਲ ਨੂੰ ਪ੍ਰੈਕਟੀਕਲ ਐ ਸਾਖਿਆਤ ਸਬੂਤ ਦੇ ਕੇ ਉਹਨਾਂ ਦੇ ਮਨ ਵਿੱਚ ਯਕੀਨ ਹੋ ਜਾਂਦਾ ਹੈ। ਬਿਨ ਦੇਖੇ ਉਪਜੇ ਨਹੀਂ ਆਸਾ, ਦੇਖੇ ਤੇ ਬਿਨਾਂ ਸਾਨੂੰ ਵੀ ਯਕੀਨ ਨਹੀਂ ਆਉਂਦਾ। ਹੁਣ ਬੀਰਬਲ ਬੜਾ ਸਿਆਣਾ ਸੀ, ਕਹਿਣ ਲੱਗਾ ਬਾਦਸ਼ਾਹ ਇਸ ਗੱਲ ਦਾ ਮੈਂ ਨਿਰਣਾ ਕਰਕੇ ਦੱਸਾਂਗਾ।
ਉਹ ਸਮਾਂ ਲੰਘਦਾ ਗਿਆ, ਲੰਘਦਾ ਗਿਆ। ਹੁਣ ਕੀ ਹੋਇਆ, ਕਈ ਦਿਨ ਬੀਤ ਗਏ, ਗਰਮੀ ਦਾ ਸਮਾਂ ਆ ਗਿਆ। ਇੱਕ ਦਿਨ ਬੀਰਬਲ ਆਪਣੇ ਨਾਲ ਦੇ ਸਿਪਾਹੀਆਂ ਨੂੰ ਕਹਿਣ ਲੱਗਾ ਵੀ ਆਪਾਂ ਬਾਹਰ ਜਾਣਾ ਕਿਤੇ ਸ਼ਿਕਾਰ ਕਰਨ ਵਾਸਤੇ, ਤੇ ਨਾਲ ਹੀ ਰਾਜੇ ਨੂੰ ਵੀ ਤਿਆਰ ਕਰ ਲਿਆ। ਰਾਜੇ ਦੇ ਪੁੱਤਰ ਸ਼ਹਿਜ਼ਾਦੇ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਉਹਨੂੰ ਵੀ ਬਚਪਨ ਸੀ ਤਿਆਰ ਕਰ ਲਿਆ। ਬੀਰਬਲ ਨੇ ਰਾਜੇ ਦੇ ਬੱਚੇ ਵਰਗਾ ਇੱਕ ਕੱਪੜਿਆਂ ਦਾ ਗੁੱਡਾ ਬਣਾ ਲਿਆ, ਨਕਲੀ ਬੱਚਾ ਬਣਾ ਲਿਆ, ਨਕਲੀ ਇੱਕ ਛੋਟਾ ਜਿਹਾ ਜਿਵੇਂ ਰਾਜੇ ਦਾ ਪੁੱਤਰ ਸੀ ਉਹਦੇ ਵਰਗਾ ਆਕਾਰ, ਉਹਦੇ ਵਰਗੇ ਉਹਦੇ ਨਕਲੀ ਕੱਪੜੇ ਪਹਿਨਾ ਦਿੱਤੇ ਉੱਪਰ। ਦੇਖਣ ਵਾਸਤੇ ਇਸ ਤਰ੍ਹਾਂ ਲੱਗੇ ਵੀ ਰਾਜੇ ਦਾ ਪੁੱਤਰ ਹੈ, ਉਸੇ ਤਰ੍ਹਾਂ ਹੀ ਬਣਾ ਲਿਆ ਨਕਲ। ਹੁਣ ਉਹਨੂੰ ਵੀ ਨਾਲ ਲੈ ਕੇ ਨਾਲ ਦੇ ਸਿਪਾਹੀਆਂ ਨੂੰ ਸਮਝਾ ਦਿੱਤਾ ਵੀ ਜਦੋਂ ਆਪਾਂ ਬਾਹਰ ਜਾਣਾ ਕਿਤੇ ਨਦੀ ਦੇ ਕਿਨਾਰੇ ਪਹੁੰਚਾਂਗੇ, ਜਿਵੇਂ ਮੈਂ ਆਖਾਂਗਾ ਉਸੇ ਤਰ੍ਹਾਂ ਤੁਸੀਂ ਕਰਨਾ। ਤੁਸੀਂ ਅਸਲੀ ਬੱਚੇ ਨੂੰ ਲੁਕਾ ਦੇਣਾ, ਨਕਲੀ ਬੱਚੇ ਨੂੰ ਪਾਣੀ ਵਿੱਚ ਡੁਬੋ ਦੇਣਾ। ਜਦੋਂ ਗਲ ਤੱਕ ਪਾਣੀ ਆ ਜਾਵੇ ਨਕਲੀ ਬੱਚੇ ਨੂੰ ਡੁਬੋ ਦੇਣਾ, ਰੌਲਾ ਪਾ ਦੇਣਾ ਕਿ ਬੱਚਾ ਡੁੱਬ ਗਿਆ। ਅੱਗੇ ਕਹਿੰਦਾ ਮੈਂ ਜਾਣਾ, ਮੇਰਾ ਕੰਮ ਜਾਣੇ। ਇਸੇ ਤਰ੍ਹਾਂ ਹੀ ਹੋਇਆ। ਬੀਰਬਲ ਨੇ ਰਾਜੇ ਨੂੰ ਕਿਹਾ ਕਿ ਤਿਆਰੀ ਕਰ ਲਈ, ਸ਼ਿਕਾਰ ਖੇਡਣ ਚੱਲੀਏ, ਤੇ ਨਾਲ ਹੀ ਕਹਿੰਦਾ ਤੁਹਾਡੀ ਜਿਹੜੀ ਗੱਲ ਸੀ, ਤੁਸੀਂ ਕਿਹਾ ਸੀ ਪ੍ਰਮਾਤਮਾ ਆਪਣੇ ਭਗਤਾਂ ਦੀ ਕਿਵੇਂ ਲਾਜ ਰੱਖਦਾ, ਕਿਵੇਂ ਪਹੁੰਚਦਾ। ਇਸ ਗੱਲ ਦਾ ਜਵਾਬ ਦੇਣ ਵਾਸਤੇ ਦੇਖੋ ਬੀਰਬਲ ਨੇ ਰਾਜੇ ਦੇ ਪੁੱਤਰ ਵਰਗਾ ਇੱਕ ਨਕਲੀ ਇੱਕ ਉਹ ਕੱਪੜਿਆਂ ਦਾ ਇੱਕ ਐਸਾ ਕਾਰਟੂਨ ਜਿਹਾ ਬਣਾ ਲਿਆ, ਨਾਲ ਖੜ੍ਹਿਆ, ਨਦੀ ਕਿਨਾਰੇ ਬਾਹਰ ਬੈਠੇ ਨੇ, ਸ਼ਿਕਾਰ ਦੇ ਬਹਾਨੇ ਗਏ ਨੇ। ਹੁਣ ਇੱਕ ਦਰਖਤ ਦੇ ਹੇਠਾਂ ਰਾਜੇ ਨੂੰ ਬਿਠਾ ਦਿੱਤਾ। ਬਾਦਸ਼ਾਹ ਨੂੰ ਆਖਿਆ ਕਿ ਤੁਸੀਂ ਇੱਥੇ ਆਰਾਮ ਕਰੋ। ਸਿਪਾਹੀ ਨਦੀ ਵਿੱਚ ਇਸ਼ਨਾਨ ਕਰਨ ਲੱਗੇ, ਗਰਮੀ ਬੜੀ, ਤੇ ਨਾਲ ਹੀ ਹੁਕਮ ਕੀਤਾ ਵੀ ਆਹ ਰਾਜਕੁਮਾਰ ਨੂੰ ਵੀ ਇਸ਼ਨਾਨ ਕਰਵਾ ਦਿਓ, ਜਿਹੜਾ ਕੱਪੜਿਆਂ ਦਾ ਬਣਾਇਆ ਹੋਇਆ ਸੀ, ਗੁੱਡਾ ਬਣਾਇਆ ਹੋਇਆ ਸੀ। ਰਾਜੇ ਨੇ ਵੀ ਕਹਿ ਦਿੱਤਾ ਠੀਕ ਆ, ਇਸ਼ਨਾਨ ਕਰਵਾ ਦਿਓ। ਹੁਣ ਜਿਸ ਫੌਜੀ ਨੂੰ, ਜਿਸ ਸਿਪਾਹੀ ਨੂੰ ਇਹ ਦੱਸਿਆ ਗਿਆ, ਇਹ ਸਮਝਾਇਆ ਉਸ ਵੀ ਡੂੰਘੇ ਪਾਣੀ 'ਚ ਚਲਾ ਜਾਈਂ, ਰੌਲਾ ਪਾ ਦੇ ਵੀ ਬੱਚਾ ਡੁੱਬ ਗਿਆ। ਬਾਦਸ਼ਾਹ ਨੇ ਦੇਖਿਆ ਕਿ ਬੱਚਾ ਡੁੱਬ ਰਿਹਾ ਹੈ, ਤੇ ਉਹ ਇੱਕ ਕਾਗਜ਼ਾਂ ਦਾ ਬਣਾਇਆ, ਲੀਰਾਂ ਦਾ, ਕੱਪੜੇ ਦਾ ਬਣਾਇਆ ਹੋਇਆ ਬੁੱਤ ਸੀ। ਹੁਣ ਸਿਪਾਹੀ ਨੇ ਡੂੰਘੇ ਪਾਣੀ ਵਿੱਚ ਲਿਜਾ ਕੇ ਜਦੋਂ ਉਸ ਬੁੱਤ ਨੂੰ ਸਾਹਮਣੇ ਰਾਜੇ ਦੇ ਐਂ ਡੁਬੋਣਾ ਚਾਹਿਆ, ਡੁੱਬਦਾ ਗਾ, ਰੌਲਾ ਪਾ ਦਿੱਤਾ, ਬੱਚਾ ਡੁੱਬ ਗਿਆ। ਰਾਜਾ ਸਾਹਮਣੇ ਵੇਖਦਾ, ਸਣੇ ਜੋੜਾ, ਸਣੇ ਕੱਪੜੇ, ਉਸਨੇ ਪਰਵਾਹ ਨਹੀਂ ਕੀਤੀ, ਆਪਣੇ ਬੱਚੇ ਨੂੰ ਕਿਸੇ ਦੂਸਰੇ ਆਸਰੇ ਨਹੀਂ ਛੱਡਿਆ। ਉਹ ਸਣੇ ਕੱਪੜੇ ਜੋੜਾ ਸਮੇਤ ਪਾਣੀ ਵਿੱਚ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਪਹੁੰਚਦਾ ਹੈ।
ਉਹਨੇ ਕਿਸੇ ਸਿਪਾਹੀ ਨੂੰ ਆਰਡਰ ਨਹੀਂ ਕੀਤਾ, ਆਪ ਭੱਜ ਕੇ ਗਿਆ ਆਪਣੇ ਬੱਚੇ ਨੂੰ। ਕਿਉਂ? ਮਮਤਾ ਸੀ ਬੱਚੇ ਵਾਸਤੇ, ਉਹਦਾ ਪਿਆਰ ਸੀ, ਉਹਦਾ ਆਪਣਾ ਬੱਚਾ ਸੀ। ਭੱਜ ਕੇ ਗਿਆ ਬੱਚੇ ਨੂੰ ਡੁੱਬਦਾ ਵੇਖ ਕੇ। ਬਾਹਰ ਖੜੇ ਬੀਰਬਲ ਨੇ ਰੌਲਾ ਪਾਤਾ, ਰਾਜਨ ਬਾਹਰ ਆ ਜਾ। ਕਹਿਣ ਲੱਗਾ ਕਿਉਂ ਬੱਚਾ ਡੁੱਬ ਰਿਹਾ ਹੈ? ਉਹ ਕਹਿਣ ਲੱਗਾ ਉਹ ਬੱਚਾ ਅਸਲੀ ਨਹੀਂ, ਉਹ ਬੱਚਾ ਨਕਲੀ ਸੀ। ਇਹ ਤੇ ਤੁਹਾਡੀ ਗੱਲ ਦਾ ਜਵਾਬ ਦੇਣਾ। ਤੁਸੀਂ ਕਿਹਾ ਸੀ ਪਰਮਾਤਮਾ ਆਪਣੇ ਭਗਤਾਂ ਨੂੰ ਕਿਵੇਂ ਬਚਾਉਂਦਾ, ਕਿਵੇਂ ਆਪਣੇ ਪਿਆਰਿਆਂ ਦੀ ਲਾਜ ਰੱਖਦਾ ਤੇ ਕਿਵੇਂ ਉਹਨਾਂ ਦੀ ਬਚਨ ਨੂੰ ਮੰਨਦਾ ਗਾ, ਕਿਵੇਂ ਭੱਜ ਕੇ ਆਉਂਦਾ ਗਾ। ਜਿਵੇਂ ਤੂੰ ਆਪਣੇ ਬੱਚੇ ਦਾ ਮੋਹ ਕਰਕੇ ਤੈਂ ਪਰਵਾਹ ਨਹੀਂ ਕੀਤੀ ਆਪਣੇ ਵਸਤਰਾਂ ਦੀ, ਤੈਂ ਪਰਵਾਹ ਨਹੀਂ ਕੀਤੀ ਕਿਸੇ ਦੂਸਰੇ ਦੇ ਆਸਰੇ ਛੱਡਿਆ ਨਹੀਂ, ਆਪ ਭੱਜ ਕੇ ਆਪਣੇ ਬੱਚੇ ਵਾਸਤੇ ਭੱਜਿਆ। ਇਸੇ ਤਰ੍ਹਾਂ ਹੀ ਭਗਵਾਨ ਜਦੋਂ ਭਗਤਾਂ ਤੇ ਕੋਈ ਸਮਾਂ ਆਉਂਦਾ, ਭਗਤਾਂ ਤੇ ਕੋਈ ਐਸਾ ਸਮਾਂ ਆਉਂਦਾ ਗਾ ਜਦੋਂ ਵੀ ਕੋਈ ਯਾਦ ਕਰਦੇ ਨੇ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਸਾਰੀ ਸ੍ਰਿਸ਼ਟੀ ਪਰਮਾਤਮਾ ਦੇ ਵਸ ਵਿੱਚ ਹੈ। ਸਾਰੀ ਜਿੰਨੀ ਵੀ ਦੁਨੀਆ ਸਾਜੀ ਹੈ ਉਹ ਪਰਮਾਤਮਾ ਦੇ ਆਪਣੇ ਵਸ ਵਿੱਚ ਹੈ। ਪਰ ਤੂੰ ਭਗਤਾਂ ਕੇ ਵਸ, ਪਰਮਾਤਮਾ ਕਿਹਦੇ ਵਸ ਵਿੱਚ ਹੈ? ਉਹ ਆਪਣੇ ਪਿਆਰਿਆਂ ਦੇ ਵਸ ਵਿੱਚ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਭਗਤਾਂ ਨੂੰ ਹੀ ਉਸ ਪਰਮਾਤਮਾ ਦਾ ਆਸਰਾ ਹੈ, ਉਹਦੇ ਆਸਰੇ ਹੀ ਰਹਿੰਦੇ ਨੇ। ਭਗਤਾਂ ਦੇ ਪ੍ਰਾਣਾਂ ਦਾ ਆਧਾਰ ਇੱਕ ਪਰਮਾਤਮਾ ਹੀ ਹੈ, ਵਾਹਿਗੁਰੂ ਹੀ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਕੇਵਲ ਤੇ ਕੇਵਲ ਇੱਕ ਪਰਮਾਤਮਾ ਦੇ ਆਸਰੇ ਹੀ ਜਿਉਂਦੇ ਨੇ। ਉਹਨਾਂ ਦਾ ਆਸਰਾ ਹੈ, ਉਹਨਾਂ ਦਾ ਤਾਣ ਹੈ, ਉਹਨਾਂ ਦਾ ਮਾਣ ਹੈ। ਹੁਣ ਬੀਰਬਲ ਕਿੱਡੀ ਵੱਡੀ ਦੇਖ ਲਓ ਵੀ ਇਸ ਰਮਜ ਦੁਆਰਾ ਅਕਬਰ ਬਾਦਸ਼ਾਹ ਨੂੰ ਸਮਝਾ ਦਿੱਤਾ ਹੈ, ਜਿਹੜਾ ਉਹਦੇ ਮਨ ਵਿੱਚ ਸੀ ਵੀ ਪਰਮਾਤਮਾ ਆਪਣੇ ਪਿਆਰਿਆਂ ਦੀ ਕਿਵੇਂ ਲਾਜ ਰੱਖਦਾ ਹੈ। ਜਿਵੇਂ ਤੈਨੂੰ ਆਪਣਾ ਪੁੱਤਰ ਪਿਆਰਾ ਗਾ, ਇਸੇ ਤਰ੍ਹਾਂ ਭਗਤ ਪਰਮਾਤਮਾ ਨੂੰ ਪਿਆਰੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਉਹ ਪਰਮਾਤਮਾ ਦੀਨ ਦਰਦ, ਉਹ ਨਾਥਾਂ ਦੇ ਦੁੱਖ ਦੂਰ ਕਰਨ ਵਾਲਾ, ਇਹ ਦੀਨ ਦੁਨੀਆ ਦਾ ਰੱਖਿਅਕ, ਰਾਖੇ ਜਨ ਕੀ ਆਪ, ਆਪਣੇ ਸੇਵਕਾਂ ਦੀ ਲਾਜ ਆਪ ਰੱਖਦਾ ਹੈ। ਤਰਨ ਤਾਰਨ ਹਰ ਨਿਧ ਦੂਖ ਨਾ ਸਕੀ ਵਿਆਪ। ਤਰਨ ਤਾਰਨ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਮਾਨੋ ਬਈ ਇੱਕ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ। ਚੜੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਸਾਡੀ ਸਰਧਾ ਨੂੰ ਹੀ ਫਲ ਲੱਗਣਾ ਹੈ, ਸਾਡੀ ਭਾਵਨਾ ਨੂੰ ਹੀ ਫਲ ਲੱਗਣਾ ਗਾ। ਸਿੱਖਾ, ਤੇਰੀ ਭਾਵਨਾ ਵਿੱਚ ਦੇਰੀ ਹੋ ਸਕਦੀ ਹੈ, ਪਰ ਰੱਬ ਦੇ ਮਿਲਣ ਵਾਸਤੇ ਦੇਰੀ ਨਹੀਂ। ਰੱਬ ਤੇ ਤਾਂ ਵੱਖ ਵੀ ਨਹੀਂ, ਪਰ ਤੇਰੀ ਭਾਵਨਾ ਬਣਾ ਲੈ, ਉੱਥੇ ਹਾਜ਼ਰ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਤੇ ਸਦਾ ਹੀ ਅੰਗ ਸੰਗੇ। ਇੱਕ ਥਾਂ ਤੇ ਭਗਤ ਕਹਿੰਦੇ ਨੇ, ਸਰਬ ਏਕ ਅਨੇਕੈ ਸੁਆਮੀ ਸਭ ਘਟ ਭੋਗਵੈ ਸੋਈ, ਕਹੈ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਤੇਰੇ ਹੱਥਾਂ ਪੈਰਾਂ ਦੇ ਨਾਲੋਂ ਨੇੜੇ ਹੈ, ਤੇਰੇ ਅੰਦਰ ਵਸਦਾ ਹੈ, ਤੇਰੇ ਨਾਲ ਖੜਾ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਮੇਰਾ ਸੱਜਣ ਮਿੱਤਰ ਸਾਥੀ ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਖੜਾ ਹੈਗਾ, ਮੇਰੇ ਅੰਦਰ ਬੈਠਾ, ਮੇਰੇ ਬਾਹਰ ਹੈ, ਅੱਗੇ ਪਿੱਛੇ ਉੱਪਰ ਥੱਲੇ ਹੇਠ, ਜਿੱਧਰ ਨੂੰ ਵੇਖਾਂ ਜਤ ਦੇਖਾਂ ਤਤ ਤੂੰ। ਪਰ ਲੋੜ ਹੈ ਸਿੱਖਾ ਤੇਰੀ ਭਾਵਨਾ ਦੀ। ਤੇਰੀ ਭਾਵਨਾ ਜਦੋਂ ਪੂਰੀ ਹੋ ਗਈ ਨਾ, ਗੁਰੂ ਦੇ ਬਚਨਾਂ ਤੇ ਵਿਸ਼ਵਾਸ ਆ ਗਿਆ, ਤੈਨੂੰ ਯਕੀਨ ਆ ਗਿਆ, ਭਰੋਸਾ ਆ ਗਿਆ, ਫਿਰ ਪ੍ਰਤੱਖ ਰੂਪ ਦੇ ਵਿੱਚ ਤੈਨੂੰ ਸਾਖਿਆਤ ਅੱਲਾ ਦੇ ਨੂਰ ਦੇ ਦਰਸ਼ਨ ਹੋ ਜਾਣਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਲਾ ਦੇ ਨੂਰ ਦੀਆਂ ਝਲਕਾਂ ਪੈਣਗੀਆਂ। ਭੀਖਣ ਸਾਹਿਬ ਫਕੀਰ ਨੂੰ ਪਈਆਂ ਸੀ, ਉਹਨਾਂ ਦੀ ਸੁਰਤ ਸੀ। ਭੀਖਣ ਸਾਹਿਬ ਫਕੀਰ ਐ ਜੁੜਿਆ ਬੈਠਾ, ਸਜਦਾ ਕਰਦਾ, ਪੱਛਮ ਵਾਲੇ ਪਾਸੇ ਇਸਲਾਮ ਦੀ ਮਰਜ਼ਾਦਾ ਹੈ, ਬੈਠਾ ਹਰ ਰੋਜ਼ ਬੈਠਾ। ਅੱਜ ਕੀ ਕੌਤਕ ਵਰਪਿਆ ਅੱਲਾ ਦੇ ਘਰ ਦੇ ਵਿੱਚ, ਉਹ ਐਸੀ ਐਸੀ ਝਲਕ, ਉਹ ਆਪ ਸਾਰੀ ਸ੍ਰਿਸ਼ਟੀ ਦਾ ਮਾਲਕ ਇਸ ਦੁਨੀਆ ਦੇ ਨਿਰ ਆਕਾਰ ਆਕਾਰ ਰੂਪ ਦੇ ਵਿੱਚ ਐ ਜਦੋਂ ਫਿਰ ਝਲਕ ਪੈ ਗਈ, ਫਿਰ ਉੱਠ ਕੇ ਚੜ੍ਹਦੇ ਵਾਲੇ ਪਾਸੇ ਸਜਦਾ ਕਰ ਦਿੱਤਾ ਹੈ। ਅੱਜ ਮੇਰਾ ਅੱਲਾ, ਅੱਜ ਮੇਰਾ ਖੁਦਾ ਇਸ ਦੁਨੀਆ ਦੇ ਉੱਤੇ, ਇਸ ਦੁਨੀਆ ਦੇ ਪਾਪਾਂ ਨੂੰ ਦੂਰ ਕਰਨ ਵਾਸਤੇ, ਇਸ ਜ਼ਾਲਮ ਜ਼ੁਲਮ ਨੂੰ ਦੂਰ ਕਰਨ ਵਾਸਤੇ ਪ੍ਰਗਟ ਹੋ ਰਿਹਾ। 1600 ਫਿਰ ਉਹ 66 ਈਸਵੀ ਨੂੰ ਸਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ। ਉਦੋਂ ਫਿਰ ਇਹ ਸਮਾਂ ਬਣਦਾ ਗਾ। ਭੀਖਣ ਸਾਹਿਬ ਫਕੀਰ ਨੂੰ ਪਹਿਲਾਂ ਦਰਸ਼ਨ ਹੋ ਗਏ, ਤੋ ਮਨ ਜੁੜਿਆ ਹੋਇਆ, ਇਕਾਗਰ ਬਣਿਆ ਹੋਇਆ। ਤਰਨ ਤਾਰਨ ਹਰ ਨਿਧ ਦੂਖ ਨਾ ਸਕੀ ਵਿਆਪ। ਵਾਹਿਗੁਰੂ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਮੰਨ ਲਓ ਵੀ ਜਹਾਜ਼ ਹੈ। ਦੁੱਖ ਨਾ ਸਕੇ ਵਿਆਪ, ਉਹ ਵਾਹਿਗੁਰੂ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਉਹਦੀ ਸ਼ਰਨ ਪਿਆ ਫਿਰ ਦੁੱਖ ਨਹੀਂ ਪੋ ਸਕਦਾ। ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਈ। ਜਿਹੜਾ ਵਾਹਿਗੁਰੂ ਦਇਆ ਦਾ ਘਰ, ਸਰਬ ਵਿਆਪਕ ਪ੍ਰਮਾਤਮਾ ਸਾਰੇ ਜੀਵਾਂ ਦੇ ਸਿਰ ਦੇ ਉੱਤੇ ਰਾਖਾ ਹੈ, ਉਹ ਤੋਂ ਬਿਨਾਂ ਉਹਦੇ ਵਰਗਾ ਹੋਰ ਕੋਈ ਹੈ ਹੀ ਨਹੀਂ। ਉਹਦੇ ਬਿਨ ਦੂਜਾ ਨਾ ਹੀ ਕੋਈ ਰੱਬ ਵਰਗਾ ਹੋਰ ਕੌਣ ਹੋਵੇਗਾ। ਐਡੇ ਵੱਡੀ ਤਾਕਤ ਦਾ ਮਾਲਕ, ਸਾਰੀ ਸ੍ਰਿਸ਼ਟੀ ਸਾਜਣ ਵਾਲਾ, ਸਮੇਂ ਸਮੇਂ ਸਿਰ ਸਾਰੇ ਜੀਵਾਂ ਦੀ ਸੰਭਾਲ ਕਰਨ ਵਾਲਾ, ਉਹਦੇ ਵਰਗਾ ਹੋਰ ਕੋਈ ਦੂਜਾ ਹੈ ਹੀ ਨਹੀਂ। ਤੇ ਇਹ ਭੇਦ ਸਾਨੂੰ ਗੁਰੂ ਜੀ ਦੇ ਰਹੇ ਨੇ।
ਜਦੋਂ ਅਸੀਂ ਸਾਡਾ ਮਨ ਬਾਣੀ ਦੀ ਵਿਚਾਰ ਨਾਲ ਜੁੜ ਜਾਵੇਗਾ, ਉਸ ਵਾਹਿਗੁਰੂ ਦੇ ਗੁਣਾਂ ਬਾਰੇ, ਵਾਹਿਗੁਰੂ ਦੇ ਸੁਭਾਅ ਬਾਰੇ, ਪਰਮਾਤਮਾ ਕਿੱਡਾ ਕੁ ਵੱਡਾ ਹੈ, ਉਹਦਾ ਸੁਭਾਅ ਕਿਹੋ ਜਿਹਾ ਹੈ, ਉਹਦੇ ਗੁਣ ਕਿੰਨੇ ਨੇ, ਉਹ ਨਿਰਭਉ ਹੈ, ਉਹ ਨਿਰਵੈਰ ਹੈ। ਜਦੋਂ ਨਿਰਭਉ ਤੇ ਨਿਰਵੈਰ ਨੂੰ ਜਪਾਂਗੇ, ਸਾਡੇ ਅੰਦਰ ਵੀ ਇਹੋ ਜਿਹੀ ਭਾਵਨਾ, ਇਹੋ ਜਿਹੇ ਸ਼ੁਭ ਗੁਣ, ਚੰਗੇ ਗੁਣ ਅੰਦਰ ਆ ਜਾਣਗੇ। ਨਿਰਭਉ ਜਪੈ ਸਗਲ ਭਉ ਮਿਟੇ। ਨਿਰਭਉ ਨੂੰ ਜਪਾਂਗੇ, ਸਾਰੇ ਭੈ ਡਰ ਦੂਰ ਹੋ ਜਾਣਗੇ। ਸਭ ਤੋਂ ਵੱਡਾ ਸਾਨੂੰ ਡਰ ਹੈ ਮਰ ਨਾ ਜਾਈਏ ਬਸ। ਅਖੀਰ ਇੱਕੋ ਹੀ ਬਹੁਤ ਵੱਡਾ ਡਰ ਹੈ ਵੀ ਬਸ ਮਰ ਨਾ ਜਾਈਏ ਹੋਰ ਸਮਾਂ। ਪਰ ਜਿਨ੍ਹਾਂ ਨੇ ਉਸ ਨਿਰਭਉ ਨਿਰਵੈਰ ਨੂੰ ਜਪਿਆ, ਉਹ ਵੀ ਨਿਰਭਉ ਤੇ ਨਿਰਵੈਰ ਹੋ ਗਏ ਨੇ। ਉਹ ਤੇ ਹੱਸਦੇ ਹੱਸਦੇ ਕਹਿ ਰਹੇ ਨੇ, ਸਾਨੂੰ ਤੇ ਉਹ ਸਮੇਂ ਦੀ ਉਡੀਕ ਹੈ ਜਦੋਂ ਅਸੀਂ ਇਸ ਦੇਹ ਤੋਂ ਆਜ਼ਾਦ ਹੋ ਕੇ ਆਪਣੇ ਮਾਲਕ ਦੇ ਚਰਨਾਂ ਵਿੱਚ ਸਦਾ ਵਾਸਤੇ ਆਨੰਦ ਵਿੱਚ ਰਹਾਂਗੇ। ਧੰਨ ਧੰਨ ਸ੍ਰੀ ਹਜ਼ੂਰ ਸ੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਅੰਮ੍ਰਿਤ ਵਚਨ ਨੇ, ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੇ। ਦੁਨੀਆ ਡਰਦੀ ਹੈ, ਕਹਿੰਦੇ ਅਸੀਂ ਉਹ ਸਮੇਂ ਨੂੰ ਉਡੀਕਦੇ ਹਾਂ ਵੀ ਇਸ ਦੇਹੀ ਤੋਂ ਵੀ ਮੁਕਤ ਹੋ ਜਾਈਏ, ਇਸ ਦੇਹੀ ਤੋਂ ਵੀ ਆਜ਼ਾਦ ਹੋ ਜਾਈਏ, ਅਸੀਂ ਆਪਣੇ ਮਾਲਕ ਦੇ ਚਰਨਾਂ ਵਿੱਚ ਸਦਾ ਹੀ ਇਹ ਖੇਲ ਨੂੰ ਵੇਖੀਏ ਜਿਹੜਾ ਜੀਵਾਂ ਦਾ ਆਉਣਾ ਜਾਣਾ ਹਰ ਰੋਜ਼ ਇਸ ਸੰਸਾਰ ਦੇ ਉੱਤੇ ਕਿਵੇਂ ਖੇਡ ਚੱਲਦੀ ਹੈ, ਫਿਰ ਉਹ ਚਰਨਾਂ ਵਿੱਚ ਬੈਠ ਕੇ ਸਾਰਾ ਇਹ ਆਨੰਦ ਲੈ ਰਹੇ ਨੇ। ਸੋ ਆਓ ਅਖੀਰ ਵਿੱਚ ਪਾਤਸ਼ਾਹ ਕਿਰਪਾ ਕਰਦੇ ਨੇ ਜੀ। ਵੇਦ ਸਿਮਰਤ ਕਥੇ ਸਾਹਿਤ ਭਗਤ ਕਰੇ ਵਿਚਾਰ। ਵੇਦ ਸਿਮਰਤੀਆਂ ਸਾਹਿਤਰ, ਦੁਨੀਆ ਦੇ ਸਾਰੇ ਧਾਰਮਿਕ ਪੁਸਤਕਾਂ ਪਰਮਾਤਮਾ ਦਾ ਜ਼ਿਕਰ ਕਰਦੇ ਨੇ। ਭਗਤ ਕਰੇ ਵਿਚਾਰ, ਭਗਤ ਜਨ ਇਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਹਨ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਮੁਕਤ ਪਾਈਐ ਸਾਧ ਸੰਗਤ, ਉਸਦਾ ਨਾਮ ਸਿਮਰ ਕੇ ਇਹ ਜਗਤ ਦੇ ਝਮੇਲਿਆਂ ਤੋਂ ਖਲਾਸੀ ਮਿਲਦੀ ਹੈ, ਆਜ਼ਾਦੀ ਮਿਲਦੀ ਹੈ। ਬਿਨਸ ਜਾਏ ਅੰਧਾਰ, ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕਾ। ਚਰਨ ਕਮਲ ਆਧਾਰ ਜਨਕ, ਪਰਮਾਤਮਾ ਦੇ ਸੋਹਣੇ ਚਰਨ ਭਗਤਾਂ ਦੇ ਆਤਮਿਕ ਜੀਵਨ ਦਾ ਸਰਮਾਇਆ ਹੈ। ਪਰਮਾਤਮਾ ਦੇ ਸੋਹਣੇ ਚਰਨ ਕੀ ਨੇ? ਉਹਦੀ ਯਾਦ ਹੀ ਉਹਦੇ ਚਰਨ ਨੇ। ਉਹਦੀ ਯਾਦ ਵਿੱਚ ਨੇਤਰ ਬੰਦ ਕਰਕੇ ਅੰਤਰਮੁਖੀ ਹੋ ਕੇ ਬੈਠ ਜਾ। ਅੰਦਰ ਉਸ ਮਾਲਕ ਜਿਹੜਾ ਅੰਦਰ ਬੈਠਾ ਗਾ, ਕਿਤੇ ਧਿਆਨ ਲਾ ਕੇ ਆਪਣੇ ਆਪ ਨਾਲ ਜੁੜ ਕੇ ਬੈਠ ਜਾ। ਜਦੋਂ ਅੰਤਰਮੁਖੀ ਹੋ ਕੇ ਅਸੀਂ ਉਸ ਨੂੰ ਯਾਦ ਕਰਾਂਗੇ, ਅੰਦਰ ਬੈਠਾ ਹੀ ਪ੍ਰਗਟ ਹੋ ਜਾਵੇਗਾ। ਗੁਰੂ ਨੇ ਕਿਰਪਾ ਕਰ ਦੇਣੀ ਹੈ। ਗੁਰੂ ਦੇ ਸ਼ਬਦ ਨੂੰ ਨਾਲ ਲੈ ਕੇ ਚੱਲੀਏ, ਸੁਰਤ ਸ਼ਬਦ ਦੇ ਨਾਲ ਜਦੋਂ ਸੁਮੇਲ ਹੋ ਗਿਆ ਨਾ, ਅੰਦਰ ਬੈਠਾ ਪਰਮਾਤਮਾ ਹੀ ਪ੍ਰਗਟ ਹੋ ਜਾਣਾਗਾ। ਉਹਨੇ ਬਾਹਰੋਂ ਨਹੀਂ ਆਉਣਾ ਕਿਤੇ, ਉਹਨੇ ਕਿਤੇ ਇੱਧਰ ਉੱਧਰੋਂ ਹੋਰ ਉਡੀਕ ਨਹੀਂ ਕਰਨੀ, ਉਹ ਤਾਂ ਤੇਰੀ ਭਾਵਨਾ ਦੀ ਉਡੀਕ ਕਰ ਰਿਹਾ ਸਿੱਖਾ। ਜਦੋਂ ਤੇਰਾ ਅੰਦਰੋਂ ਜੁੜ ਗਿਆ ਮਨ, ਜੁੜ ਗਿਆ ਸੀ ਮਨ ਭਾਈ ਗੋਪਾਲ ਦਾ, ਜੁੜਿਆ ਹੋਇਆ ਸੀ। ਕਾਬਲ ਕੰਧਾਰ ਦੇ ਵਿੱਚ ਬੈਠਾ ਸਿੱਖ ਐ ਹਰ ਰੋਜ਼ ਜਿਵੇਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਨਾ, ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਪਾਣੀ ਸੋਧਿਆ, ਬਸ ਨੇਤਰ ਬੰਦ ਕਰ ਲਏ, ਧਿਆਨ ਧਰ ਲਿਆ ਗੁਰੂ ਦੇ ਚਰਨਾਂ ਦਾ, ਬਸ ਐ ਗੁਰੂ ਦੇ ਚਰਨਾਂ ਦਾ ਧਿਆਨ ਕੀ ਧਰਿਆ, ਗੁਰੂ ਦੇ ਚਰਨ ਐ ਪਕੜ ਲਏ, ਪਕੜ ਲਏ। ਸੱਤਵੇਂ ਪਾਤਸ਼ਾਹ ਬੈਠੇ ਨੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਕੀਰਤਪੁਰ ਸਾਹਿਬ। ਅੰਮ੍ਰਿਤ ਵੇਲੇ ਤੋਂ ਬੈਠਾ ਸਿੱਖ ਗੁਰੂ ਦੇ ਚਰਨਾਂ ਨੂੰ ਜੱਫਾ ਮਾਰ ਕੇ ਪਹਿਲਾ ਪਹਿਰ ਦਿਨ ਚੜ੍ਹ ਗਿਆ, ਦੂਸਰਾ ਪਹਿਰ ਦਿਨ ਚੜ੍ਹ ਗਿਆ, ਤੀਸਰਾ ਪਹਿਰ ਆ ਗਿਆ, ਗੁਰੂ ਜੀ ਉੱਠੇ ਨਹੀਂ, ਸਿੱਖ ਦੇ ਪਿਆਰ ਵਿੱਚ ਬੈਠੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਿਆਰ ਦੀ ਗੱਲ ਹੈ ਸਿੱਖਾ, ਅੱਜ ਵੀ ਪਿਆਰ ਕਰ, ਗੁਰੂ ਅੱਜ ਵੀ ਤੈਨੂੰ ਬਹੁਤ ਕੁਝ ਬਖਸ਼ਿਸ਼ਾਂ ਕਰੇਗਾ, ਘਾਟਾ ਨਹੀਂ ਸਰਦਾ ਤੈਨੂੰ, ਲੋਕ ਪਰਲੋਕ ਦੀਆਂ ਖੁਸ਼ੀਆਂ ਤੈਨੂੰ, ਰਾਜੇ ਮਹਾਰਾਜਿਆਂ ਦੇ ਘਰਾਂ ਦੇ ਵਿੱਚ ਜੋ ਖੁਸ਼ੀਆਂ ਹੁੰਦੀਆਂ ਨੇ, ਸਹੂਲਤਾਂ ਹੁੰਦੀਆਂ ਨੇ, ਸੁੱਖ ਹੁੰਦੇ ਨੇ, ਤੈਨੂੰ ਤੇ ਸਾਰੀ ਸ੍ਰਿਸ਼ਟੀ ਦਾ ਰਾਜਾ, ਰਾਜਾ ਸਗਲੀ ਸ੍ਰਿਸ਼ਟ ਕਾ, ਸਾਰੀ ਦੁਨੀਆ ਦਾ ਤੈਨੂੰ ਰਾਜਾ ਬਣਾ ਰਿਹਾ ਗੁਰੂ ਤਾਂ। ਗੁਰੂ ਸਮਰੱਥ ਹੈ ਸਿੱਖਾ, ਤੇਰੇ ਪਿਆਰ ਨੂੰ ਹੀ ਵੇਖ ਰਿਹਾ, ਤੇਰੇ ਅੰਦਰ ਭਾਵਨਾ ਨੂੰ ਵੇਖ ਰਿਹਾ। ਗੁਰੂ ਤੇ ਭਾਉ ਭਗਤ ਦਾ ਭੁੱਖਾ, ਪਿਆਰ ਦਾ ਭੁੱਖਾ ਗਾ। ਸੋ ਸਤਿਗੁਰੂ ਜੀ ਅਖੀਰ ਦੇ ਵਿੱਚ ਕਿਰਪਾ ਕਰ ਰਹੇ ਨੇ, ਭਾਈ ਉਹ ਵਾਹਿਗੁਰੂ ਦਾ ਨਾਮ ਹੀ ਉਹਦੇ ਚਰਨ ਕਮਲ ਨੇ। ਰਾਸ ਪੂੰਜੀ ਏਕ ਭਗਤਾਂ ਦਾ ਸਰਮਾਇਆ ਹੈ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕਾ। ਤਾਣ ਤੇ ਮਾਣ ਪਰਮਾਤਮਾ ਦੀ ਓਟ ਹੀ ਉਹਨਾਂ ਦਾ ਬਲ ਹੈ, ਸਹਾਰਾ ਹੈ, ਸਦਾ ਕਾਇਮ ਰਹਿਣ ਵਾਲਾ ਆਸਰਾ ਹੈ। ਨਾਨਕ ਕੀ ਪ੍ਰਭ ਟੇਕ। ਤਾਂ ਤੇ ਆਓ, ਜੋ ਗੁਰੂ ਮਹਾਰਾਜ ਨੇ ਸੇਧ ਬਖਸ਼ੀ ਹੈ ਆਪਣੇ ਅੰਮ੍ਰਿਤ ਵਚਨਾਂ ਦੁਆਰਾ, ਸਾਨੂੰ ਵੀ ਕੇਵਲ ਤੇ ਕੇਵਲ ਇੱਕ ਗੁਰੂ ਦੇ ਚਰਨਾਂ ਤੋਂ ਬਿਨਾਂ ਹੋਰ ਨਹੀਂ ਕੋਈ ਆਸਰਾ। ਕੇਵਲ ਤੇ ਕੇਵਲ ਆਓ ਕਰਮਕਾਂਡਾਂ ਦਾ ਕਿਨਾਰਾ ਕਰੀਏ, ਕਰਮਕਾਂਡਾਂ ਦਾ ਕਿਨਾਰਾ ਕਰਕੇ ਗੁਰੂ ਦੇ ਚਰਨਾਂ ਨਾਲ ਜੁੜ ਜਾਈਏ, ਫਿਰ ਗੁਰੂ ਮਹਾਰਾਜ ਜੀ ਅਸੀਸਾਂ ਬਖਸ਼ਿਸ਼ਾਂ ਦੇਣਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਰਹਿਮਤਾਂ ਕਰਨ ਸਤਿਗੁਰੂ ਜੀ, ਜੋ ਬਚਨ ਪੜ੍ਹਦੇ ਆ ਸੁਣਦੇ ਆ, ਸਾਡੇ ਹਿਰਦੇ ਵਿੱਚ ਵੀ ਵਸ ਜਾਣ, ਸਾਡਾ ਆਉਣਾ ਸਫਲਾ ਹੋ ਜਾਵੇ, ਸਾਡਾ ਜਨਮ ਸਫਲਾ ਹੋ ਜਾਵੇ। ਅਸੀਂ ਐਂ ਖੁਸ਼ ਹੋ ਕੇ ਆਪਣੇ ਮਾਲਕ ਦੇ ਘਰ ਦੇ ਵਿੱਚ ਭੱਜ ਕੇ, ਜਿਵੇਂ ਬੱਚਾ ਆਉਂਦਾ ਨਾ ਸਕੂਲ ਦੇ ਵਿੱਚੋਂ ਭੱਜਿਆ ਭੱਜਿਆ ਆਪਣੇ ਮਾਤਾ ਪਿਤਾ ਨੂੰ ਮਿਲਣ ਵਾਸਤੇ, ਕਿੰਨੀ ਉਹਨੇ ਅੰਦਰ ਖੁਸ਼ੀ ਹੁੰਦੀ ਹੈ ਆਪਣੇ ਘਰ ਦਾ ਆਉਣ ਦਾ। ਜਦੋਂ ਭੱਜਿਆ ਆਉਂਦਾ ਗਾ, ਮੈਂ ਆਪਣੇ ਘਰ ਜਾ ਰਿਹਾ। ਸਿੱਖ ਦੇ ਮਨ ਦੇ ਵਿੱਚ ਵੀ ਇੰਨੀ ਭਾਵਨਾ ਹੋਵੇ, ਗੁਰੂ ਦੇ ਚਰਨਾਂ ਦਾ ਪਿਆਰ ਸੇਵਾ ਸਿਮਰਨ ਦੇ ਹਿਰਦੇ ਵਿੱਚ ਹੋਵੇ ਵੀ ਆਪਣੇ ਮਾਲਕ ਦੇ ਘਰ ਵਿੱਚ ਭੱਜਿਆ ਜਾਵੇਗਾ, ਅੱਗੇ ਬਾਹਾਂ ਖਿਲਾਰ ਕੇ ਆਓ ਬੈਠ ਆਦਰ ਸਭ ਦਿਓ, ਮਾਲਕ ਤੇ ਐਂ ਖੜਾ ਆਪਣੇ, ਜਿਵੇਂ ਮਾਤਾ ਪਿਤਾ ਉਡੀਕ ਰਹੇ ਹੁੰਦੇ ਨੇ ਵੀ ਸਾਡਾ ਬੱਚਾ ਆਉਣ ਵਾਲਾ ਗਾ।
ਆਉਣ ਵਾਲਾ ਬੱਚਾ, ਉਧਰ ਬੱਚੇ ਦੇ ਮਨ ਵਿੱਚ ਵੀ ਖੁਸ਼ੀ ਹੈ, ਮੈਂ ਆਪਣੇ ਮਾਂ ਪਿਓ ਨੂੰ ਮਿਲਣਾ ਹੈ। ਇਹੋ ਜਿਹੀ ਤੇ ਸਿੱਖ ਤੇ ਗੁਰੂ ਦੀ ਭਾਵਨਾ ਬਣ ਜਾਵੇ। ਸਿੱਖਾ ਤੇਰੇ ਅੰਦਰ ਇਹੋ ਜਿਹੀ ਭਾਵਨਾ, ਮੈਂ ਗੁਰੂ ਨੂੰ ਮਿਲਣ ਵਾਸਤੇ ਜਾ ਰਿਹਾ ਹਾਂ, ਆਪਣੇ ਮਾਲਕ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਅੰਦਰ ਭਾਵਨਾ ਹੋਵੇ, ਫਿਰ ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ। ਅੰਦਰੋਂ ਨੀਅਤ, ਅੰਦਰੋਂ ਸਾਡੀ ਨੀਤੀ, ਅੰਦਰੋਂ ਸਾਡਾ ਪਿਆਰ, ਅੰਦਰੋਂ ਸਾਡਾ ਅੰਤਸਕਰਨ, ਹਿਰਦੇ ਦੇ ਵਿੱਚ ਗੁਰੂ ਦਾ ਪਿਆਰ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ, ਪਿਆਰ ਬਖਸ਼ਣ ਜੀ, ਸਾਰਿਆਂ ਦੇ ਸਿਰ ਤੇ ਮਿਹਰਾਂ ਦਾ ਹੱਥ ਰੱਖਣ। ਧੰਨਵਾਦ ਸਤਿਗੁਰਾਂ ਦਾ, ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦਾ ਲਾਹਾ ਲਿਆ। ਇਸੇ ਤਰ੍ਹਾਂ ਮਹਾਰਾਜ ਰਹਿਮਤਾਂ ਕਿਰਪਾ ਕਰਨ, ਨਗਰ ਤੇ ਸਮੁੱਚੀਆਂ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖਣ ਜੀ। ਆਓ ਹੁਣ ਸਾਰੇ ਆਪਾਂ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਹੈ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਪਿੰਡ।